ਗੱਲ ਇਹ ਹੈ ਕਿ ਮੈਂ ਦੇਖ ਰਿਹਾ, ਜਦੋਂ ਦਾ ਮੈਂ ਆਇਆ ਉਦੋਂ ਦੇ ਤੁਸੀਂ ਆਏ ਹੋ। ਮੈਨੂੰ ਦੱਸੋ ਕਿ ਇੱਕ ਵੀ ਜਿਹੜਾ ਜੇ ਕੋਈ ਵਰਕਰ ਵਿੱਚੋਂ ਉੱਠ ਕੇ ਗਿਆ? ਸਾਰੇ ਬੈਠੇ ਆ ਔਰ ਜਿਹੜਾ ਮੇਲਾ ਹੀ ਇੱਥੇ ਲੱਗਦਾ ਪਿਆ ਔਰ ਮੀਟਿੰਗ ਜਿਹੜੀ ਹੈ, ਮੈਂ ਕਹਿੰਦਾ ਇੱਕ ਰੈਲੀ ਦਾ ਰੂਪ ਧਾਰ ਰਹੀ ਹੈ। ਔਰ ਮੈਂ ਜਿੱਥੇ ਜਾ ਰਿਹਾ, ਮੈਂ ਰਾਤ ਵੀ ਜਿਹੜਾ ਸੀਗਾ, ਕੱਲ੍ਹ ਵੀ 4-5 ਘੰਟੇ ਲੇਟ ਚੱਲ ਰਿਹਾ ਸੀ। ਰਾਤ ਲਾਸਟ ਪ੍ਰੋਗਰਾਮ ਜਿਹੜਾ ਉਹ ਮੇਰਾ ਕੋਟਲਾ ਪਿੰਡ ਦੇ ਵਿੱਚ ਸੀਗਾ ਜੰਡਿਆਲੇ। ਔਰ ਜਿਹੜੇ ਹਲਕੇ 'ਚ ਵੀ ਜਾਣਾ, ਅੱਜ ਭਲਾਈਪੁਰ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਔਰ ਜਿਹੜੇ ਹਲਕੇ 'ਚ ਵੀ ਜਾਣਾ, ਬਹੁਤ ਪਿਆਰ ਤੇ ਉਤਸ਼ਾਹ ਜਿਹੜਾ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ। ਇਸ ਕਰਕੇ ਉਹ ਮੈਨੂੰ ਇਹ ਗੱਲ ਕਹਿੰਦੇ ਆ ਕਿ ਜੀਰਾ ਸਾਹਿਬ, ਇਹ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ, ਫਿਕਰ ਨਾ ਕਰ, ਤੈਨੂੰ ਵਧਾ ਕੇ ਭੇਜਾਂਗੇ ਉੱਥੇ।
ਲਾਲਜੀਤ ਸਿੰਘ ਭੁੱਲਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕੇਜਰੀਵਾਲ ਦੀ ਤੁਲਨਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਕਰਦੇ ਨਜ਼ਰ ਆਏ, ਕਿਵੇਂ ਦੇਖਦੇ ਹੋ?
ਗੱਲ ਯਾਰ, ਜਿਹੜੇ ਜਾਅਲੀ ਜੇ ਸਿੱਖ ਨਾ, ਮੈਨੂੰ ਵੈਸੇ ਨਹੀਂ ਚੰਗੇ ਲੱਗਦੇ। ਮੈਨੂੰ ਤਾਂ ਉਦਣ ਪੱਟੀ ਵਾਲਿਆਂ ਨੇ ਦੱਸਿਆ, ਕਹਿੰਦੇ ਜੇ ਤੁਸੀਂ ਇੱਕ ਗੱਲ ਕਹਿ ਦਿਓ ਕਿ ਲਾਲਜੀਤ ਭੁੱਲਰ ਇੱਥੇ ਆ ਜੇ ਕਿਸੇ ਸਟੇਡੀਅਮ 'ਚ ਤੇ ਉਹਨੂੰ ਕੋਈ ਪੱਗ ਬੰਨ੍ਹ ਕੇ ਵਿਖਾ ਦੇ। ਉਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ। ਜਿਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਉਹਨੂੰ ਕੀ ਪਤਾ ਕਿ ਸਾਡੇ ਗੁਰੂਆਂ ਦੀਆਂ ਕੀ ਕੁਰਬਾਨੀਆਂ ਨੇ ਤੇ ਕੀ ਉਹਨਾਂ ਦੀ ਦੇਣ ਆ। ਇਹ ਪੱਗ ਜਿਹੜੀ ਸਾਡੇ ਗੁਰੂਆਂ ਦੀ ਦਿੱਤੀ ਆ ਤੇ ਉਹ ਤਾਂ 18,000 ਦੇ ਕੇ ਬਣਾਉਂਦਾ ਪਿਆ। ਇਸ ਕਰਕੇ ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਰੱਬ ਜਦੋਂ ਮਾਰਦਾ, ਲੱਤ ਨਹੀਂ ਮਾਰਦਾ, ਮੱਤ ਮਾਰਦਾ। ਇਹਨਾਂ ਦੀ ਮੱਤ ਵੱਜ ਚੁੱਕੀ ਹੈ।
ਚੋਣ ਮੈਨੀਫੈਸਟੋ ਜਾਰੀ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੱਲ੍ਹ, ਐਲਾਨਨਾਮਾ, ਤਾਂ ਉੱਤੇ ਲਿਖ ਦਿੱਤਾ ਗਿਆ ਵਾ ਕਿ ਦਿੱਲੀ ਵਾਲੇ ਭਜਾਓ, ਪੰਜਾਬ ਬਚਾਓ। ਤਾਂ ਖੇਤਰੀ ਪਾਰਟੀ ਨੂੰ ਸੁਖਬੀਰ ਸਿੰਘ ਬਾਦਲ ਵੀ ਕੱਲ੍ਹ ਰੈਲੀ ਨੂੰ ਸੰਬੋਧਨ ਕਰਦੇ ਨਜ਼ਰ ਆਏ, ਇਹੀ ਕਿਹਾ ਉਹਨਾਂ ਨੇ ਕੀ?
ਤੇ ਮੈਂ ਬਾਦਲ ਸਾਹਿਬ ਨੂੰ ਕਹਿੰਦਾ, ਬਾਦਲ ਸਾਹਿਬ ਇੰਨੀ ਕਾਹਲੀ ਕਿਉਂ ਕਰ ਗਏ? 4 ਤਰੀਕ ਨੂੰ ਕਰ ਦਿੰਦੇ। ਸਾਡੇ ਮੈਨੀਫੈਸਟੋ ਤਾਂ ਲੋਕਾਂ ਦੇ ਘਰ ਘਰ ਪਹੁੰਚ ਗਏ, ਪਰ ਇਹਨਾਂ ਵਿਚਾਰਿਆਂ ਦਾ ਵੀ ਕਸੂਰ ਕੋਈ ਨਹੀਂ ਨਾ, ਕਿਉਂਕਿ ਮੈਂ ਤਾਂ ਅਜੇ ਤੱਕ ਵਿਰਸਾ ਸਿੰਘ ਵਲਟੋਹਾ ਕਿਤੇ ਵੇਖਿਆ ਨਹੀਂ। ਇੱਕ ਇੱਥੇ ਭੋਗ ਸੀਗਾ ਅੱਜ ਤੇ ਮੈਂ ਤੜਕੇ 6 ਵਜੇ ਉਹਨਾਂ ਦੇ ਘਰੇ ਮੱਥਾ ਟੇਕ ਆਇਆ। ਉਹ ਮੈਨੂੰ ਕਹਿੰਦੇ ਜੀ ਤੁਸੀਂ ਤਾਂ 6 ਵਜੇ ਮੱਥਾ ਟੇਕ ਗਏ, ਤੇ ਵਿਰਸਾ ਸਿੰਘ ਜੀ ਕਹਿੰਦੇ ਜੀ ਮੈਂ ਭੋਗ ਤੱਕ ਬੋਲ ਕੇ ਵੀ ਜਾਊਂਗਾ। ਮੈਂ ਕਿਹਾ ਵੀਰੇ, ਮੇਰੇ ਤਾਂ 22 ਪ੍ਰੋਗਰਾਮ ਨੇ ਅੱਜ ਦੇ, ਤੇ ਵਿਰਸਾ ਸਿੰਘ ਨੂੰ ਸਾਦਾ ਕੋਈ ਨਹੀਂ, ਇਹ ਤਾਂ ਵਿਚਾਰਾ ਭੋਗਾਂ ਤੇ ਜਾਣ ਜੋਗਾ ਹੀ ਹੈ। ਗੱਲ ਇਹ ਆ ਕਿ ਮੈਂ ਦੇਖ ਰਿਹਾ, ਜਦੋਂ ਦਾ ਮੈਂ ਆਇਆ ਉਦੋਂ ਦੇ ਤੁਸੀਂ ਆਏ ਹੋ। ਮੈਨੂੰ ਦੱਸੋ ਕਿ ਇੱਕ ਵੀ ਜਿਹੜਾ ਜੇ ਕੋਈ ਵਰਕਰ ਵਿੱਚੋਂ ਉੱਠ ਕੇ ਗਿਆ? ਸਾਰੇ ਬੈਠੇ ਆ ਔਰ ਜਿਹੜਾ ਮੇਲਾ ਹੀ ਇੱਥੇ ਲੱਗਦਾ ਪਿਆ ਔਰ ਮੀਟਿੰਗ ਜਿਹੜੀ ਹੈ, ਮੈਂ ਕਹਿੰਦਾ ਇੱਕ ਰੈਲੀ ਦਾ ਰੂਪ ਧਾਰ ਰਹੀ ਹੈ। ਔਰ ਮੈਂ ਜਿੱਥੇ ਜਾ ਰਿਹਾ, ਮੈਂ ਰਾਤ ਵੀ ਜਿਹੜਾ ਸੀਗਾ, ਕੱਲ੍ਹ ਵੀ 4-5 ਘੰਟੇ ਲੇਟ ਚੱਲ ਰਿਹਾ ਸੀ। ਰਾਤ ਲਾਸਟ ਪ੍ਰੋਗਰਾਮ ਜਿਹੜਾ ਉਹ ਮੇਰਾ ਕੋਟਲਾ ਪਿੰਡ ਦੇ ਵਿੱਚ ਸੀਗਾ ਜੰਡਿਆਲੇ। ਔਰ ਜਿਹੜੇ ਹਲਕੇ 'ਚ ਵੀ ਜਾਣਾ, ਅੱਜ ਭਲਾਈਪੁਰ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਔਰ ਜਿਹੜੇ ਹਲਕੇ 'ਚ ਵੀ ਜਾਣਾ, ਬਹੁਤ ਪਿਆਰ ਤੇ ਉਤਸ਼ਾਹ ਜਿਹੜਾ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ। ਇਸ ਕਰਕੇ ਉਹ ਮੈਨੂੰ ਇਹ ਗੱਲ ਕਹਿੰਦੇ ਆ ਕਿ ਜੀਰਾ ਸਾਹਿਬ, ਇਹ ਤੇਰਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ, ਫਿਕਰ ਨਾ ਕਰ, ਤੈਨੂੰ ਵਧਾ ਕੇ ਭੇਜਾਂਗੇ ਉੱਥੇ।
ਲਾਲਜੀਤ ਸਿੰਘ ਭੁੱਲਰ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਕੇਜਰੀਵਾਲ ਦੀ ਤੁਲਨਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਕਰਦੇ ਨਜ਼ਰ ਆਏ, ਕਿਵੇਂ ਦੇਖਦੇ ਹੋ?
ਗੱਲ ਯਾਰ, ਜਿਹੜੇ ਜਾਅਲੀ ਜੇ ਸਿੱਖ ਨਾ, ਮੈਨੂੰ ਵੈਸੇ ਨਹੀਂ ਚੰਗੇ ਲੱਗਦੇ। ਮੈਨੂੰ ਤਾਂ ਉਦਣ ਪੱਟੀ ਵਾਲਿਆਂ ਨੇ ਦੱਸਿਆ, ਕਹਿੰਦੇ ਜੇ ਤੁਸੀਂ ਇੱਕ ਗੱਲ ਕਹਿ ਦਿਓ ਕਿ ਲਾਲਜੀਤ ਭੁੱਲਰ ਇੱਥੇ ਆ ਜੇ ਕਿਸੇ ਸਟੇਡੀਅਮ 'ਚ, ਤੇ ਉਹਨੂੰ ਕਹੋ ਪੱਗ ਬੰਨ੍ਹ ਕੇ ਵਿਖਾ ਦੇ, ਉਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ। ਜਿਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਉਹਨੂੰ ਕੀ ਪਤਾ ਕਿ ਸਾਡੇ ਗੁਰੂਆਂ ਦੀਆਂ ਕੀ ਕੁਰਬਾਨੀਆਂ ਨੇ ਤੇ ਕੀ ਉਹਨਾਂ ਦੀ ਦੇਣ ਆ। ਇਹ ਪੱਗ ਜਿਹੜੀ ਸਾਡੇ ਗੁਰੂਆਂ ਦੀ ਦਿੱਤੀ ਆ, ਤੇ ਉਹ ਤਾਂ 18,000 ਦੇ ਕੇ ਬਣਾਉਂਦਾ ਪਿਆ। ਇਸ ਕਰਕੇ ਮੈਂ ਉਹਦੇ ਬਾਰੇ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਰੱਬ ਜਦੋਂ ਮਾਰਦਾ ਲੱਤ ਨਹੀਂ ਮਾਰਦਾ, ਮੱਤ ਮਾਰਦਾ। ਇਹਨਾਂ ਦੀ ਮੱਤ ਵੱਜ ਚੁੱਕੀ ਹੈ।
ਚੋਣ ਮੈਨੀਫੈਸਟੋ ਜਾਰੀ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੱਲ ਐਲਾਨਨਾਮਾ, ਤਾਂ ਉੱਤੇ ਲਿਖ ਦਿੱਤਾ ਗਿਆ ਵਾ ਕਿ ਦਿੱਲੀ ਵਾਲੇ ਭਜਾਓ, ਪੰਜਾਬ ਬਚਾਓ। ਤਾਂ ਖੇਤਰੀ ਪਾਰਟੀ ਨੂੰ ਸੁਖਬੀਰ ਸਿੰਘ ਬਾਦਲ ਵੀ ਕੱਲ ਰੈਲੀ ਨੂੰ ਸੰਬੋਧਨ ਕਰਦੇ ਨਜ਼ਰ ਆਏ, ਇਹੀ ਕਿਹਾ ਉਹਨਾਂ ਨੂੰ ਕੀ?
ਤੇ ਮੈਂ ਬਾਦਲ ਸਾਹਿਬ ਨੂੰ ਕਹਿੰਦਾ, ਬਾਦਲ ਸਾਹਿਬ ਇੰਨੀ ਕਾਹਲੀ ਕਿਉਂ ਕਰ ਗਏ? 4 ਤਰੀਕ ਨੂੰ ਕਰ ਦਿੰਦੇ। ਸਾਡੇ ਮੈਨੀਫੈਸਟੋ ਤਾਂ ਲੋਕਾਂ ਦੇ ਘਰ ਘਰ ਪਹੁੰਚ ਗਏ, ਪਰ ਇਹਨਾਂ ਵਿਚਾਰਿਆਂ ਦਾ ਵੀ ਕਸੂਰ ਕੋਈ ਨਹੀਂ ਨਾ, ਕਿਉਂਕਿ ਮੈਂ ਤਾਂ ਅਜੇ ਤੱਕ ਵਿਰਸਾ ਸਿੰਘ ਵਲਟੋਹਾ ਕਿਤੇ ਵੇਖਿਆ ਨਹੀਂ। ਇੱਕ ਇੱਥੇ ਭੋਗ ਸੀਗਾ ਅੱਜ, ਤੇ ਮੈਂ ਤੜਕੇ 6 ਵਜੇ ਉਹਨਾਂ ਦੇ ਘਰੇ ਮੱਥਾ ਟੇਕ ਆਇਆ। ਉਹ ਮੈਨੂੰ ਕਹਿੰਦੇ ਜੀ ਤੁਸੀਂ ਤਾਂ 6 ਵਜੇ ਮੱਥਾ ਟੇਕ ਕੇ, ਤੇ ਵਿਰਸਾ ਸਿੰਘ ਜੀ ਕਹਿੰਦੇ ਜੀ ਮੈਂ ਭੋਗ ਤੱਕ ਬੋਲ ਕੇ ਵੀ ਜਾਊਂਗਾ। ਮੈਂ ਕਿਹਾ ਵੀਰੇ, ਮੇਰੇ ਤਾਂ 22 ਪ੍ਰੋਗਰਾਮ ਨੇ ਅੱਜ ਦੇ, ਤੇ ਵਿਰਸਾ ਸਿੰਘ ਨੂੰ ਸਾਦਾ ਕੋਈ ਨਹੀਂ, ਇਹ ਤਾਂ ਵਿਚਾਰਾ ਭੋਗਾਂ ਦੇ ਜਾਣ ਜੋਗਾ ਹੀ ਹੈ।